ਸਾਡਾ ਜਿਹੜਾ ਪਰਿਵਾਰ ਆ, ਅਸੀਂ 6 ਭਰਾ 2 ਭੈਣਾਂ ਜੀ। ਅਸੀਂ 6 ਦੇ 6 ਭਰਾ ਇਕੱਠੇ ਹਾਂ ਜੀ।
ਕਿਆ ਬਾਤ।
ਅਸੀਂ ਕੋਈ ਵੰਡੀ ਨਹੀਂ ਪਾਈ ਜੀ। ਜਦੋਂ ਅਸੀਂ ਆਉਂਦੇ ਆ ਦਿੱਲੀਓਂ, ਮੈਂ ਉੱਥੋਂ, ਅਸੀਂ ਸਾਰੇ ਇਕੱਠੇ ਹੁੰਦੇ ਆ, ਅਸੀਂ ਇਕੱਠੇ। ਤੁਸੀਂ ਦੇਖੋ, ਜਦੋਂ ਸਾਰੇ ਦੋ ਭੈਣਾਂ ਨੇ ਵੀ ਆ ਜਾਣਾ ਜੀ, ਇੱਥੇ ਚੱਪਲਾਂ ਨਹੀਂ ਲੱਭਦੀਆਂ ਇੱਕ ਦੂਜੇ ਦੀਆਂ, ਇੰਨੇ ਬੱਚੇ ਇਕੱਠੇ ਹੋ ਜਾਂਦੇ, ਇੰਨਾ ਪਿਆਰ ਮਿਲਦਾ। ਠੀਕ ਹੈ ਜੀ। ਔਰ ਸਾਡਾ ਚਲੋ ਬਾਪੂ ਜੀ ਸਾਡੇ ਚਲੇ ਗਏ, ਸਾਡੀ ਮਾਤਾ ਹੈ ਨਾ, ਫਿਰ ਵੀ ਐਂ ਲੱਗਦਾ ਵੀ ਇੱਕ ਜਣਾ ਜੇ ਕੋਈ ਰਹਿ ਗਿਆ ਵੀ ਉਹ ਕਿਉਂ ਨਹੀਂ ਆਇਆ, ਘਰ ਖਾਲੀ ਖਾਲੀ ਲੱਗ ਰਿਹਾ।
ਇਹ ਇੱਕ ਤੁਹਾਡੀ ਹੋਰ ਖਾਸ ਚੀਜ਼ ਹੈ ਨਾ, ਪਿੱਛੇ ਤੁਸੀਂ ਨੇਮ ਪਲੇਟ ਨਹੀਂ ਬਾਪੂ ਜੀ ਦੀ ਬਦਲੀ ਗਈ।
ਮੈਂ ਜਦੋਂ ਨਾ ਮੇਰਾ ਸੀਗਾ ਜੀ, ਜਦੋਂ ਮੈਂ ਘਰ, ਪਹਿਲਾਂ ਤਾਂ ਇਹ ਸੁਪਨਾ ਹੀ ਸੀਗਾ ਕਿ ਕਦੇ ਸਾਡਾ ਘਰ ਹੋਊਗਾ ਜੀ, ਕਿਉਂਕਿ ਇੱਥੇ ਕੱਚਾ ਘਰ ਹੁੰਦਾ ਸੀ। ਇਹ ਕੱਚਾ ਘਰ ਸੀਗਾ ਤੇ ਕੱਚੀਆਂ ਇੱਟਾਂ ਦਾ। ਤੇ ਮੈਂ ਫਿਰ ਇਹ ਨੰਬਰ ਪਲੇਟ ਬਣਾ ਕੇ ਸਰਦਾਰ ਲਾਲ ਸਿੰਘ, ਸ਼੍ਰੀਮਤੀ ਭਾਗ ਕੌਰ, ਪਿੰਡ ਫਤਿਹਪੁਰ ਰਾਜ। ਮੇਰੇ ਮਨ ਦੀ ਤਮੰਨਾ ਸੀ ਕਿ ਮੈਂ ਆਪਣੇ ਬੇਬੇ ਬਾਪੂ ਦਾ ਨਾਮ ਲਿਖ ਕੇ ਲਾਵਾਂ।
ਨਹੀਂ, ਆਮ ਤੌਰ ਤੇ ਬੰਦਾ ਜਦੋਂ MLA ਬਣ ਜਾਂਦਾ ਨਾ, ਸਭ ਤੋਂ ਪਹਿਲਾਂ ਪਲੇਟ ਤੇ ਲਿਖਿਆ ਹੁੰਦਾ MLA ਫਲਾਨਾ ਸਿੰਘ ਫਲਾਨਾ ਸਿੰਘ। ਤੁਹਾਡਾ ਸਰਕਾਰੀ ਬੋਰਡ ਲੱਗਿਆ ਹੋਇਆ ਹੈਗਾ।
ਸਰਕਾਰੀ ਚਲੋ ਉਹ ਤਾਂ ਹੁਣ ਲੱਗਿਆ ਜੀ, ਉਹ ਤਾਂ ਹੁਣ ਲੱਗਿਆ।
ਬਹੁਤ ਹਿੰਮਤ ਮਾਰੀ ਆ ਇਹਨੇ, ਕਦੇ ਕੋਈ ਪੰਗਾ ਕਰਨਾ, ਕਦੇ ਕੋਈ ਕਰਨਾ, ਤੇ ਸਿਰਾ ਚੜ੍ਹਾ ਤੀ ਗੱਡੀ।
ਉਲਾਂਭੇ ਕਿੰਨੇ ਕੁ ਲਿਆਉਂਦੇ ਸੀ?
ਉਲਾਂਭੇ ਕਿਹੜੇ, ਕੋਈ ਨਹੀਂ ਉਲਾਂਭਾ ਆਇਆ ਹੈਗਾ ਇਸਕਾ।
ਉਲਾਂਭਾ ਨਹੀਂ ਆਇਆ ਕੋਈ ਵੀ?
ਨਾ, ਕੋਈ ਨਹੀਂ ਆਇਆ ਹੈਗਾ ਇੱਥੇ। ਬੜਾ ਸ਼ਰੀਫ ਜਿਹਾ ਰਿਹਾ ਜੋ।
ਬਹੁਤ ਪਿਆਰ ਹੈ ਜੀ।
ਸਾਨੂੰ ਨਾ ਸਾਡੇ ਬੇਬੇ ਬਾਪੂ ਨੇ ਸਾਡੀ, ਅਸੀਂ ਆਪਣੇ ਬਾਪੂ ਨੂੰ ਬਾਜੀ ਕਹਿੰਦੇ ਜੀ, ਠੀਕ ਹੈ ਨਾ, ਸਾਡੀ ਬੇਬੇ ਨੂੰ ਕਦੇ ਸਾਨੂੰ ਮਤਲਬ ਇਹਨਾਂ ਨੇ ਨਾ ਕਦੇ ਮਤਲਬ ਸਿੱਖਿਆ ਹੀ ਐਵੇਂ ਦੀ ਦਿੱਤੀ ਹੈ ਜੀ ਕਿ ਸਾਨੂੰ ਮਤਲਬ ਕਦੇ ਨਾ ਕਦੇ ਦਿਲ ਹੀ ਨਹੀਂ ਕੀਤਾ ਕਿ ਆਪਾਂ ਕੋਈ ਸ਼ਰਾਰਤ ਕਰੀਏ ਜੀ। ਸ਼ੁਰੂ ਤੋਂ ਸਿੰਸੀਅਰਿਟੀ ਰਹੀ ਹੈ ਜੀ ਔਰ ਸ਼ੁਰੂ ਤੋਂ ਹੀ ਖੁਸ਼ੀ ਵਾਲਾ ਸੁਭਾਅ ਰਿਹਾ। ਜਿਹੜੀ ਸੜਕ ਤੇ ਆਪਾਂ ਖੜ੍ਹੇ ਹਾਂ, ਸਾਹਮਣੇ ਇੱਕ ਪੀਰ ਬਾਦਸ਼ਾਹ ਦੀ ਦਰਗਾਹ ਹੈ ਜੀ, ਬਹੁਤ ਖੰਡਰ ਹੋ ਗਈ ਸੀਗੀ। ਫਿਰ ਮੈਂ ਸੇਵਾ ਕੀਤੀ 1995 ਚ। ਉਹ ਦਿਨ ਗਿਆ ਤੇ ਆਹ ਦਿਨ ਆਇਆ, ਮੁੜ ਕੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਥੇ 95 ਦੀ ਗੱਲ ਆ, ਮੈਂ ਉਦੋਂ ਸੀਗਾ ਹਰਪਾਲ ਟਿਵਾਣਾ ਸਾਹਿਬ ਕੋਲ ਥੀਏਟਰ ਕਰਦਾ ਸੀ, ਸੇਵਾ ਸ਼ੁਰੂ ਕਰਤੀ। ਆਪਾਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਨਾਲ ਹੀ ਉੱਥੇ ਆ ਕੇ ਨਾ 6-7 ਗੱਡੀਆਂ ਰੁਕੀਆਂ।
ਅੱਛਾ ਜੀ।
ਤੇ ਉਹ ਉਹਨਾਂ ਨੇ ਆਵਾਜ਼ ਮਾਰੀ ਤੇ ਮੈਂ ਆ ਗਿਆ। ਜਦੋਂ ਕੋਲ ਆ ਕੇ ਦੇਖਿਆ, ਸ਼ਾਹਰੁਖ ਖਾਨ ਸਾਹਿਬ।
ਕਿਆ ਬਾਤ ਹੈ।
ਹਾਂਜੀ ਹਾਂਜੀ, ਸ਼ਾਹਰੁਖ ਖਾਨ ਸਾਹਿਬ ਲੋਕੇਸ਼ਨ ਦੇਖ ਰਹੇ ਸੀਗੇ ਫਿਲਮ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਦੀ।
ਅੱਛਾ।
ਹਾਂਜੀ, ਉਹਦੀ ਲੋਕੇਸ਼ਨ ਦੇਖਦੇ ਫਿਰਦੇ ਸੀਗੇ ਜੀ। ਤੇ ਉਹ ਕਹਿੰਦੇ ਜੀ ਅਸੀਂ ਉਹ ਨਾ ਇੱਥੇ ਸਾਡੇ ਸਰਕਾਰੀਆ ਫਾਰਮ ਹੈ ਜੀ ਬਹੁਤ, ਰਣਜੀਤ ਸਿੰਘ ਸਰਕਾਰੀਆ ਜਸਟਿਸ ਹੋਏ ਨੇ ਜੀ, ਬਹੁਤ ਵੱਡੇ, ਸਰਕਾਰੀਆ ਕਮਿਸ਼ਨ ਵੀ ਰਿਹਾ ਜੀ ਬਹੁਤ ਵੱਡਾ, ਉਹਨਾਂ ਦਾ ਪਿੰਡ ਹੈ ਜੀ ਇਹ। ਉਹੀ ਕਾਰਨ ਹੈ ਕਿ ਸਾਰਾ ਪਿੰਡ ਜਿਹੜਾ ਇਹ 'ਚ ਮਤਲਬ ਐਜੂਕੇਸ਼ਨ ਨੂੰ ਮਸਟ ਰੱਖਿਆ ਗਿਆ, ਸਭ ਤੋਂ ਉੱਪਰ ਰੱਖਿਆ ਗਿਆ। ਤੇ ਕਹਿੰਦੇ ਜੀ ਉਹਨਾਂ ਦੇ ਫਾਰਮ ਦੇ ਵਿੱਚ ਅਸੀਂ ਲੋਕੇਸ਼ਨ ਦੇਖਣ ਜਾਣੀ ਸੀ। ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਇਹ ਤਾਂ ਐਂ ਲੱਗਦੇ ਜਿਵੇਂ ਐਕਟਰ ਹੋਣ। ਉਹ ਕਹਿੰਦੇ ਨਹੀਂ, ਐਕਟਰ ਹੀ ਹੈ ਜੀ ਮੈਂ, ਸ਼ਾਹਰੁਖ ਖਾਨ। ਬੜਾ ਉਹ ਯਾਦਾਂ ਐਸੀਆਂ, ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਰਹੋ, ਪਰ ਜ਼ਮੀਨ ਨਾਲ ਜੁੜ ਕੇ ਰਹੋ, ਉਹਦੇ 'ਚ ਹੀ ਆਨੰਦ ਹੈ ਜੀ।
ਜੀ।
ਜਿਹਨੇ ਕਿਹਾ ਡੈਡੀ ਨੇ ਘੂਰਨਾ ਨਾ ਮਾੜਾ ਜਿਹਾ ਕੇ।
ਅੱਛਾ।
ਮੈਂ ਕਿਹਾ ਇਹਨੂੰ ਘੂਰੇ ਨਾ ਕਰੇ ਕਰੀਂ ਨਾ, ਕਿਸੇ ਨੂੰ ਨਾ ਘੂਰੇ ਕਰੇ।
ਮਾਵਾਂ ਲਈ ਲਾਡਲੇ ਹੁੰਦੇ ਨਾ ਪੁੱਤ।
ਆਹੋ।
ਸਾਡੇ
ਕੋਈ ਉਲਾਂਭਾ ਤਾਂ ਦਿੰਦੇ ਨਹੀਂ ਹੈਗੇ ਲਿਆ ਕੇ, ਕੋਈ ਉਲਾਂਭਾ ਦੇ ਤਾਂ ਹੀ ਆ।
ਸਾਡੇ ਬਾਪੂ ਜੀ ਨਾ ਫੇਰੀ ਕਰਦੇ ਹੁੰਦੇ ਸੀ ਸ਼ੁਰੂ ਸ਼ੁਰੂ ਚ। ਮੈਨੂੰ ਯਾਦ ਆ, ਜਿਵੇਂ ਕੱਚ ਦੇ ਗਲਾਸ, ਉਹ ਬਾਟੇ ਦੀਆਂ ਜੁੱਤੀਆਂ ਦੇ ਬਦਲੇ ਕੱਚ ਦੇ ਗਲਾਸ ਹੈ ਨਾ ਇੱਦਾਂ।
ਤੇ ਉਹ ਜਦੋਂ ਫੇਰੀ ਕਰਕੇ ਆਉਣਾ ਉਹਨਾਂ ਨੇ ਤਾਂ ਮੇਰੇ ਲਈ ਸਪੈਸ਼ਲ ਇੱਕ ਬਰਫੀ ਦਾ ਪੀਸ ਲੈ ਕੇ ਆਉਂਦੇ ਸੀ।
ਕਿਆ ਬਾਤ ਹੈ।
ਠੀਕ ਹੈ ਜੀ, ਸਾਰਿਆਂ ਲਈ ਲੈ ਕੇ ਆਉਂਦੇ, ਕੋਈ ਨਾ ਕੋਈ ਬਈ ਕਹਿਣਾ ਵੀ ਲੈ ਵੀ ਬਾਜੀ ਆ ਗਿਆ, ਬਾਤੀ ਲੈ ਕੇ ਆਓ, ਬਾਤੀ, ਹੈ ਨਾ, ਕੋਈ ਚੀਜ਼ ਲੈ ਕੇ ਆਓ। ਤੇ ਜਦੋਂ ਆਉਣਾ ਤੇ ਬਰਫੀ ਦਾ ਇੱਕ ਪੀਸ ਲੈ ਕੇ ਆਉਣਾ, ਉਹ ਖਾਣਾ ਤੇ ਬਸ ਐਂ ਲੱਗਦਾ ਸੀ ਵੀ ਜਿਵੇਂ ਸਵਰਗ ਮਿਲ ਗਿਆ।
ਕਿਆ ਬਾਤ ਹੈ ਜੀ।
ਠੀਕ ਹੈ ਨਾ? ਤੇ ਮਾਂ-ਬਾਪ ਬੜੀ ਅਨਮੋਲ ਰਤਨ ਨੇ ਜੀ, ਦੁਨੀਆ ਤੇ ਮਾਂ-ਬਾਪ ਨਹੀਂ ਮਿਲਦੇ, ਬਾਕੀ ਸਭ ਕੁਝ।
ਸਾਰੇ ਪੜ੍ਹਾ ਤੇ, ਮਤਲਬ ਚਾਹੇ ਊੜਾ ਆੜਾ ਪੜ੍ਹਾਇਆ, ਸਾਰੇ ਅਨਪੜ੍ਹ ਕੋਈ ਨਹੀਂ ਛੱਡਿਆ ਹੈਗਾ।
ਊੜੇ ਆੜੇ ਤੋਂ ਪੜ੍ਹਾਈ ਸ਼ੁਰੂ ਹੁੰਦੀ ਹੈ ਜੀ, ਜਿਹਨੂੰ ਊੜਾ ਆੜਾ ਆ ਗਿਆ।
ਮੈਨੂੰ ਮਾਂ ਬਾਪ ਨੇ ਰਾਹ ਦੱਸਿਆ ਨਹੀਂ ਸਕੂਲ ਘਰਾਂ, ਕਦੇ ਨਹੀਂ ਦੱਸਿਆ
ਮੈਂ ਇੱਕ ਦਿਨ ਨਾ ਸੋਸ਼ਲ ਮੀਡੀਆ ਦੇਖ ਰਿਹਾ ਜੀ, ਕਹਿੰਦੇ ਕੋਈ ਬੰਦਾ IAS ਦੀ ਤਿਆਰੀ ਕਰਦਾ ਸੀ ਤੇ IAS ਦੀ ਤਿਆਰੀ ਕਰਦਾ ਸੀਗਾ ਤੇ ਉਹਦੀ ਇੰਟਰਵਿਊ ਸੀਗੀ ਤੇ ਉਹ ਨਾ ਜਦੋਂ ਪੌੜੀਆਂ ਚੜ੍ਹ ਕੇ ਉੱਪਰ ਗਿਆ ਇੰਟਰਵਿਊ ਦੇਣ ਵਾਸਤੇ, ਜਿੱਥੇ ਉਹਦੇ ਰੂਮ 'ਚ ਇੰਟਰਵਿਊ ਸੀਗੀ, ਤੇ ਉਹ ਕਹਿੰਦੇ, ਕੀ ਕੀ ਕੀਤਾ? ਕਹਿੰਦੇ ਜੀ ਮੈਂ ਇੱਥੋਂ BA ਕੀਤੀ, ਇੱਥੋਂ MA ਕੀਤੀ, ਇੱਥੋਂ ਆਹ ਕੀਤਾ, ਇੱਥੋਂ ਆਹ ਕੀਤਾ, ਮੈਂ ਆਹ ਕੋਰਸ ਕੀਤਾ। ਤੇ ਕਹਿੰਦੇ ਵੀ ਕਾਹਦੇ ਲਈ ਇੰਟਰਵਿਊ ਦੇਣ ਆਇਆ? ਕਹਿੰਦੇ ਜੀ ਮੈਂ IAS ਦੀ ਇੰਟਰਵਿਊ ਦੇਣ ਵਾਸਤੇ ਆਇਆ। ਕਹਿੰਦੇ ਜੀ ਤੁਸੀਂ ਇੰਟਰਵਿਊ 'ਚੋਂ ਪਾਸ ਹੋ। ਅੱਛਾ। ਵੀ ਪਹਿਲਾ ਸਵਾਲ ਜਿਹੜਾ ਉਹਦਾ ਜਵਾਬ ਦੇ ਦਿਓ। ਕਹਿੰਦੇ ਕੀ ਹੈ ਜੀ? ਕਹਿੰਦੇ ਜੀ ਊੜਾ ਐੜਾ ਸਾਨੂੰ ਸੁਣਾ ਦਿਓ, ਊੜਾ ਐੜਾ ਸੁਣਾ ਦਿਓ। ਊੜਾ ਐੜਾ ਭੁੱਲ ਗਏ ਜੀ, ਕਿਉਂਕਿ ਸ਼ੁਰੂਆਤ ਊੜੇ ਐੜੇ ਤੋਂ ਹੁੰਦੀ ਹੈ ਨਾ ਜੀ। ਅਸੀਂ ਕੀ ਕਰਦੇ ਹਾਂ ਜੀ ਕਿ ਇਹਦਾ ਮਤਲਬ ਇਹ ਹੈ ਕਿ ਅਸੀਂ ਜਿਹੜਾ ਸਾਡਾ ਪਿਛੋਕੜ ਆ ਉਹਨੂੰ ਭੁੱਲ ਜਾਂਦੇ ਹਾਂ ਜੀ। ਬਿਲਕੁਲ। ਅਸੀਂ ਵੀ ਇੱਕ ਪੰਜਾਬ ਦੇ ਜਿਹੜੇ ਨਵੀਂ ਜਨਰੇਸ਼ਨ ਆ ਉਹਦੇ ਦਿਮਾਗ ਦੇ ਵਿੱਚ ਔਰ ਪੇਰੈਂਟਸ ਦੇ ਦਿਮਾਗ 'ਚ ਖਾਸ ਕਰਕੇ ਇੱਕ ਗੱਲ ਘਰ ਕਰ ਗਈ ਹੈ ਵੀ ਇੰਗਲਿਸ਼ ਬੋਲਣ ਵਾਲਾ ਬਹੁਤ ਵੱਡਾ ਵਿਦਵਾਨ ਹੁੰਦਾ ਜੀ। ਇਹ ਘਰ ਕਰ ਗਈ ਹੈ ਜੀ, ਠੀਕ ਹੈ ਨਾ? ਇਹਦਾ ਮਤਲਬ ਇਹ ਨਹੀਂ ਜੀ, ਇੰਗਲਿਸ਼ ਸਿੱਖੋ, ਸਾਰੀਆਂ ਭਾਸ਼ਾ ਸਿੱਖੋ, ਸਤਿਕਾਰਤ ਭਾਸ਼ਾ ਨਾਲ ਵੀ ਸਾਰੀਆਂ, ਪਰ ਆਪਣੀ ਜ਼ੁਬਾਨ ਜਿਹੜੀ ਹੈ, ਜਿਹੜੀ ਤੁਹਾਡੀ ਮਾਂ ਨੇ ਤੁਹਾਨੂੰ ਬੋਲੀ ਸਿਖਾਈ ਹੈ ਨਾ, ਉਹ ਬੋਲੀ ਜਿਹੜੀ ਆ ਉਹ ਤੁਹਾਨੂੰ ਸਦਾ ਯਾਦ ਰਹਿਣੀ ਚਾਹੀਦੀ ਹੈ ਜੀ। ਮੈਂ ਗੀਤ ਵੀ ਗਾਇਆ ਸੀ ਆਪਣੀ ਐਲਬਮ 'ਚ, ਲੰਡਨ ਕੈਨੇਡਾ ਵਿੱਚ ਰਹਿਣ ਵਾਲਿਓ, ਤੁਸੀਂ ਹੱਸੋ ਸਦਾ ਵਸੋ ਭੁੱਲ ਜਾਇਓ ਨਾ, ਪੰਜਾਬੀ ਬੋਲੀ ਬੋਲਣਾ ਸੋਹਣਿਓ, ਕਦੇ ਵੀ ਨਾ ਡੋਲਣਾ ਸੋਹਣਿਓ।